ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸਿੰਪਲ ਕੁੜਤੀ ਦੇ ਵਿੱਚ, ਬਿਨਾਂ ਲਾਈਨਿੰਗ ਵਾਲੀ ਕੁੜਤੀ ਦੇ ਵਿੱਚ ਪਲੇਟਸ ਪਾਉਣੀਆਂ ਦੱਸਾਂਗੇ। ਦੇਖੋ, ਸਭ ਤੋਂ ਪਹਿਲਾਂ ਮੈਂ ਪਲੇਟਸ ਪਾਉਣੀ ਹੁੰਦੀ ਆ। ਚਾਹੇ ਤੁਸੀਂ ਪਹਿਲਾਂ ਪਲੇਟਸ ਪਾ ਲਓ, ਚਾਹੇ ਤੁਸੀਂ ਪਹਿਲਾਂ ਗਲਾ ਬਣਾ ਲਓ, ਇਹ ਜੀ ਆਪਣੀ ਆਪਣੀ ਮਰਜ਼ੀ ਹੁੰਦੀ ਹੈ। ਦੇਖੋ, ਆਪਣੀ ਮਾਰਕਿੰਗ ਹੋਈ ਹੋਈ ਆ। ਮਾਰਕਿੰਗ ਕਰਨ ਤੋਂ ਬਾਅਦ ਇੱਦਾਂ ਆਪਾਂ ਨਾ ਛੋਟੇ ਛੋਟੇ ਪੀਸਾਂ 'ਚ ਜਿੰਨੀ ਲੈਂਥ ਆਪਣੀ ਪਲੋਈਆਂ ਦੀ ਹੈਗੀ ਆ, ਉਨੀ ਲੰਬੀ ਆਪਾਂ ਇੱਦਾਂ ਕੱਪੜੇ ਦੀ ਕਟਿੰਗ ਕਰ ਲੈਣੀ ਹੈਗੀ। ਚੌੜੀ ਆਪਾਂ ਇਹ ਤਕਰੀਬਨ 1.5 ਇੰਚ ਪੱਟੀ ਚੌੜੀ ਜ਼ਰੂਰ ਰੱਖਣੀ ਆ। ਇਸ ਤਰ੍ਹਾਂ ਦੇਖੋ ਜੀ, ਇਹਨੂੰ ਆਪਾਂ ਨਾ ਕਮੀਜ਼ ਦਾ ਕੱਪੜਾ ਉਲਟਾ ਗਾ, ਉਲਟੇ ਕੱਪੜੇ ਦੇ ਨਾਲ ਆਪਾਂ ਜਿਹੜੇ ਕੱਪੜੇ ਦੀ ਪੱਟੀ ਦੀ ਕਟਿੰਗ ਕੀਤੀ ਹੈ, ਇਹਨੂੰ ਆਪਾਂ ਸਿੱਧੇ ਨੂੰ ਉਲਟੇ ਕਮੀਜ਼ ਤੇ ਸਿੱਧਾ ਕੱਪੜਾ ਰੱਖਣਾ, ਤਾਂ ਕਿ ਕਈ ਵਾਰੀ ਨਾ ਜਦੋਂ ਆਪਣੀ ਕਮੀਜ਼ ਸਿੱਜ ਜਾਂਦਾ ਗਾ, ਵਿੱਚ ਦੀ ਜਿਹੜੇ ਧਾਗੇ ਦਿਖਦੇ ਨੇ, ਤਾਂ ਉਹ ਆਪਣਾ ਵਾਈਟ ਹਿੱਸਾ ਨਹੀਂ ਦਿਖੂਗਾ। ਆਪਣੇ ਜਿਹੜੇ ਆਪਾਂ ਕੱਪੜੇ ਨੂੰ ਦੇਖੋ ਇਹ ਐਦਾਂ ਸਿੱਧਾ ਕਰਕੇ ਲਾਵਾਂਗੇ ਤਾਂ ਜਿਹੋ ਜਿਹਾ ਕਲਰ ਆਪਣੇ ਫਰੰਟ 'ਚ ਕੁੜਤੀ ਦਾ ਹੋਊਗਾ ਕੱਪੜੇ ਦਾ, ਉਹੀ ਕਲਰ ਦਿਖੂਗਾ। ਇਸ ਤਰ੍ਹਾਂ ਜੀ ਆਪਾਂ ਨੂੰ ਬਿਨਾਂ ਲਾਈਨਿੰਗ ਵਾਲੀ ਕੁੜਤੀ ਦੇ ਵਿੱਚ ਕੱਪੜਾ ਲਾ ਕੇ ਹੀ ਪਲੋਈਆਂ ਪਾਉਣੀਆਂ ਚਾਹੀਦੀਆਂ ਨੇ। ਦੇਖੋ, ਇਸ ਤਰ੍ਹਾਂ ਆਪਾਂ ਪਲੋਈਆਂ ਪਾਉਣੀਆਂ ਸ਼ੁਰੂ ਕਰਨੀਆਂ ਨੇ। ਜਦੋਂ ਪਲੋਈਆਂ ਪਾਉਣੀਆਂ ਸ਼ੁਰੂ ਕਰਨੀਆਂ ਨੇ ਨਾ, ਸਿਲਾਈ ਬਿਲਕੁਲ ਕੱਪੜੇ ਦੇ ਆਪਾਂ ਨਾਲ ਨਾਲ ਲਾਉਣੀ ਹੈ ਜੀ। ਇਸ ਤਰ੍ਹਾਂ ਜਿਹੜੀਆਂ ਪਲੋਈਆਂ ਨੂੰ ਆਪਾਂ ਪਲੇਟਸ ਨੂੰ ਡੂੰਘਾਈ ਦੇਣੀ ਹੁੰਦੀ ਹੈ, ਡੂੰਘਾਈ ਆਪਾਂ ਸੈਂਟਰ 'ਚ ਆ ਕੇ ਦੇਣੀ ਆ। ਦੇਖੋ, ਜਿੱਦਾਂ ਆਪਣੀਆਂ ਪਲੇਟਸ ਹੁੰਦੀਆਂ ਨੇ, 7 ਇੰਚ ਇਹਨਾਂ ਦੀ ਲੰਬਾਈ ਹੁੰਦੀ ਹੈਗੀ ਫਰੰਟ ਵਾਲੀਆਂ ਪਲੇਟਸ ਦੀ। ਆਪਾਂ 3.5 ਇੰਚ ਹਾਫ ਕਰਕੇ ਆ ਦੇਖੋ, ਇੱਥੇ ਤੁਸੀਂ ਮੰਨ ਕੇ ਆ ਦੇਖੋ, ਇੰਨੀਆਂ 7 ਇੰਚ ਲੰਬੀਆਂ ਨੇ, ਇੱਥੇ ਆ ਗਿਆ ਜੀ 3.5 ਇੰਚ। ਆਪਾਂ ਇੱਥੋਂ ਆ ਕੇ ਇਹ ਐਦਾਂ ਡੂੰਘਾਈ ਦੇਣੀ ਆ ਤੇ ਡੂੰਘਾਈ ਸੈਂਟਰ 'ਚ ਦੇ ਕੇ ਆਲੇ ਦੁਆਲੇ ਆਪਾਂ ਬਿਲਕੁਲ ਕੱਪੜੇ ਨੂੰ ਨਾਲ ਲਾ ਕੇ ਸਿਲਾਈ ਨੂੰ ਨਾਲ ਲਿਆ ਕੇ ਲਾਉਣਾ ਗਾ। ਇਸ ਤਰ੍ਹਾਂ ਪਲੋਈਆਂ ਪਾਉਣ ਦੇ ਨਾਲ ਆਪਣੀ ਕਮਰ ਤੋਂ ਜਿਹੜੀ ਫਿਟਿੰਗ ਆ ਗਈ, ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਹੈਗੀ। ਆ ਦੇਖੋ, ਆਪਾਂ ਸੈਂਟਰ 'ਚ ਡੂੰਘਾਈ ਦੇਤੀ ਇਸ ਤਰ੍ਹਾਂ। ਹੁਣ ਆਪਾਂ ਸੈਂਟਰ 'ਚ ਡੂੰਘਾਈ ਦੇਣ ਤੋਂ ਬਾਅਦ ਸਿਲਾਈ ਨੂੰ ਕੱਪੜੇ ਦੇ ਨਾਲ ਲਿਆਉਂਦੇ ਜਾਣਾ, ਘੱਟ ਕਰਦੇ ਜਾਣਾ। ਐਂਡ ਤੇ ਆ ਕੇ ਆਪਾਂ ਬਿਲਕੁਲ ਕੱਪੜੇ ਦੇ ਨਾਲ ਲਾ ਕੇ ਸਿਲਾਈ ਲਾ ਲੈਣੀ ਆ। ਚਾਹੇ ਤਾਂ ਤੁਸੀਂ ਮਸ਼ੀਨ ਨੂੰ ਅੱਗੇ ਚਲਾ ਲਓ, ਧਾਗੇ ਨੂੰ ਬਟੇ ਆ ਜਾਣਗੇ, ਚਾਹੇ ਤੁਸੀਂ ਹਲਕੀ ਜਿਹੀ ਸਿਲਾਈ ਜੀ ਡਬਲ ਕਰ ਲਓ। ਆ ਦੇਖੋ ਜੀ, ਹਲਕੀ ਜਿਹੀ ਆਪਾਂ 1-1 ਇੰਚ ਸਿਲਾਈ ਡਬਲ ਕਰ ਲਈ। ਚਾਹੇ ਤੁਸੀਂ ਮਸ਼ੀਨ ਨੂੰ ਜਦੋਂ ਆਪਾਂ ਚਲਾਵਾਂਗੇ ਨਾ ਤਾਂ ਧਾਗੇ ਨੂੰ ਬਟਾ ਆ ਜਾਂਦਾ, ਫਿਰ ਵੀ ਪਲੋਈਆਂ ਉੱਧੜਦੀਆਂ ਨਹੀਂ ਹੈਗੀਆਂ। ਆ ਲਓ ਜੀ, ਇੱਕ ਪਲੇਟ ਪੈ ਗਈ ਆ ਆਪਣੀ। ਹੁਣ ਆਪਾਂ ਸਾਈਡ ਵਾਲੀਆਂ ਪਲੇਟਸ ਪਾਵਾਂਗੇ। ਜਿਹੜੀਆਂ ਸਾਈਡ ਵਾਲੀਆਂ ਪਲੇਟਸ ਹੁੰਦੀਆਂ ਨੇ, ਇਹਨਾਂ ਦੇ ਸੈਂਟਰ 'ਚ ਨਹੀਂ ਡੂੰਘਾਈ ਦੇਣੀ ਹੁੰਦੀ ਜਦੋਂ ਆਪਾਂ ਨਾ ਸ਼ੁਰੂ ਕਰਾਂਗੇ। ਆ ਦੇਖੋ, ਇਹਨਾਂ ਦੇ ਨੀਚੇ ਵੀ ਆਪਾਂ ਕੱਪੜਾ ਲਾਵਾਂਗੇ ਇਸ ਤਰ੍ਹਾਂ।
ਆ ਲਓ ਜੀ, ਕਟਿੰਗ ਕਰਨ ਤੋਂ ਬਾਅਦ ਇਹ ਇਸ ਤਰ੍ਹਾਂ ਜੀ ਆਪਾਂ ਦੋਵੇਂ ਪਾਸੇ ਚੁੰਡੀ ਭਰ ਕੇ ਕੱਪੜੇ ਦੇ ਆਪਾਂ ਕੱਪੜਾ ਫੜ ਲੈਣਾ, ਫਿਰ ਕੱਪੜੇ ਦੇ ਵਿੱਚ ਵਲ ਨਹੀਂ, ਬਟਾ ਨਹੀਂ ਆਊਗਾ, ਵਲ ਨਹੀਂ ਪੈਣਗੇ। ਆ ਦੇਖੋ ਜੀ, ਇਹ ਇਸ ਤਰ੍ਹਾਂ ਕੱਪੜਾ ਰੱਖ ਕੇ ਸਾਈਡ ਵਾਲੀਆਂ ਪਲੇਟਾਂ 'ਚ ਇੱਥੋਂ ਆਪਾਂ ਜਦੋਂ ਪਲੇਟ ਪਾਉਣੀ ਸ਼ੁਰੂ ਕਰਨੀ ਆ ਨਾ, ਇੱਥੋਂ ਡੂੰਘਾਈ ਦੇਣੀ ਆ। ਜਿੱਥੇ ਪਲੇਟ ਦਾ ਨਿਸ਼ਾਨ ਲਾਇਆ ਹੁੰਦਾ ਆਪਣਾ ਵੀ ਇੱਥੇ ਤੱਕ ਪਲੇਟ ਪਾਉਣੀ ਆ, ਉੱਥੇ ਆ ਕੇ ਆਪਾਂ ਸਿਲਾਈ ਨੂੰ ਖਤਮ ਕਰਨਾ ਹੁੰਦਾ, ਬਿਲਕੁਲ ਨਾਲ ਲਾ ਕੇ ਕੱਪੜੇ ਦੇ ਸਿਲਾਈ ਆਪਾਂ ਥੱਲੇ ਲਾਉਣੀ ਹੁੰਦੀ ਹੈਗੀ। ਆ ਲਓ ਜੀ, ਇਹ ਇਸ ਤਰ੍ਹਾਂ ਆਪਾਂ ਪਲੇਟ ਪਾਉਣੀ ਸ਼ੁਰੂ ਕਰਨੀ ਆ। ਹੌਲੀ ਹੌਲੀ ਆਪਾਂ ਸਿਲਾਈ ਨੂੰ ਕੱਪੜੇ ਦੇ ਨਾਲ ਘਟਾਉਂਦੇ ਜਾਣਾ ਗਾ। ਇਹ ਆ ਦੇਖੋ, ਘਟਾਉਂਦੇ ਜਾਣਾ, ਘਟਾਉਂਦੇ ਘਟਾਉਂਦੇ ਆਪਾਂ ਬਿਲਕੁਲ ਕੱਪੜੇ ਦੇ ਨਾਲ ਲਾ ਕੇ ਲਾ ਦੇਣੀ ਆ ਸਿਲਾਈ। ਚਾਹੇ ਤੁਸੀਂ ਡਬਲ ਕਰ ਲਓ ਹਲਕੀ ਜਿਹੀ ਸਿਲਾਈ, ਚਾਹੇ ਤੁਸੀਂ ਮਸ਼ੀਨ ਅੱਗੇ ਚਲਾ ਲਓ ਤਾਂ ਧਾਗੇ ਨੂੰ ਵਟਾ ਜੂਗਾ। ਐਸੇ ਤਰ੍ਹਾਂ ਹੀ ਜੀ ਆਪਾਂ ਦੇਖੋ ਦੋ ਪਲੇਟਾਂ ਪੈ ਗਈਆਂ, ਹੁਣ ਆਪਾਂ ਮੋਢੇ ਵਾਲੀ ਪਲੇਟ ਪਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਧਾਗੇ ਨੂੰ ਵਟਾ ਜਾਂਦਾ। ਮੋਢੇ ਵਾਲੀ ਪਲੇਟ ਪਾਉਣ ਲੱਗੇ ਆਪਾਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ। ਦੇਖੋ, ਇਸ ਤਰ੍ਹਾਂ ਕੱਪੜਾ ਨਹੀਂ ਹੋਣਾ ਚਾਹੀਦਾ। ਜੇ ਕੱਪੜਾ ਇਸ ਤਰ੍ਹਾਂ ਹੋਊਗਾ ਤਾਂ ਆਪਣੀ ਜਦੋਂ ਆਪਾਂ ਬਾਂਹ ਨੂੰ ਅਟੈਚ ਕਰਾਂਗੇ ਤਾਂ ਬਹੁਤ ਪ੍ਰੋਬਲਮ ਆਉਂਦੀ ਆ। ਦੇਖੋ, ਕੱਪੜੇ ਨੂੰ ਆਪਾਂ ਆਪਸ ਦੇ ਵਿੱਚ ਮਿਲਾ ਕੇ ਇਸ ਤਰ੍ਹਾਂ ਇਹ ਆਹ ਕੱਪੜੇ ਨੂੰ ਇਸ ਤਰ੍ਹਾਂ ਉੱਪਰ ਰੱਖ ਕੇ ਸਿਲਾਈ ਲਗਾਉਣੀ ਹੈਗੀ। ਜਦੋਂ ਨਾ ਆਪਣੀ ਕਮੀਜ਼ ਦੇ ਵਿੱਚ ਆਪਾਂ ਪਲੇਟਸ ਸਹੀ ਤਰੀਕੇ ਨਾਲ ਪਾਉਣੇ ਆ ਤਾਂ ਆਪਣੀ ਕਮੀਜ਼ ਦੀ ਜਿਹੜੀ ਫਿਟਿੰਗ ਹੈਗੀ ਪ੍ਰੋਪਰ ਪਰਫੈਕਟ ਬਣ ਕੇ ਤਿਆਰ ਹੁੰਦੀ ਹੈਗੀ। ਆ ਲਓ ਜੀ, ਆਪਣੀ ਇਹ ਪਲੇਟ ਵੀ ਪੈ ਗਈ। ਐਸੇ ਤਰ੍ਹਾਂ ਹੀ ਜੀ ਆਪਾਂ ਆਪਣੇ ਦੂਸਰੇ ਪਾਸੇ ਪਲੇਟਾਂ ਪਾ ਲੈਣੀਆਂ ਨੇ। ਐਕਸਟਰਾ ਧਾਗਿਆਂ ਦੀ ਆਪਾਂ ਨਾਲ ਹੁੰਦੇ ਹੀ ਜੀ ਕਟਿੰਗ ਕਰ ਦੇਣੀ ਹੈਗੀ। ਆ ਤੁਸੀਂ ਦੇਖ ਸਕਦੇ ਹੋ ਆਪਣੀ ਇੱਕ ਸਾਈਡ ਵਾਲੀਆਂ ਤਿੰਨੇ ਪਲੇਟਸ ਪੈ ਗਈਆਂ। ਹੁਣ ਆਪਾਂ ਇੱਧਰ ਪਲੇਟਸ ਪਾਵਾਂਗੇ। ਇੱਧਰ ਪਲੇਟਸ ਪਾਉਣ ਤੋਂ ਬਾਅਦ ਆ ਦੇਖੋ ਜੀ, ਆਪਣੀ ਫਰੰਟ ਵਾਲੀ ਪੱਲੇ ਦੀਆਂ ਪਲੇਟਾਂ ਪੈ ਗਈਆਂ। ਇਸ ਤਰ੍ਹਾਂ ਦੇਖੋ ਜੀ ਪਲੇਟਾਂ ਪੈ ਜਾਂਦੀਆਂ ਨੇ। ਕੋਈ ਆਪਣੇ ਇਹ ਨਹੀਂ ਵੀ ਆਪਣਾ ਕਿਤੋਂ ਕੱਪੜਾ ਇਕੱਠਾ ਹੋਇਆ ਹੈਗਾ। ਇਹ ਆਪਾਂ ਚੈੱਕ ਕਰਨੀਆਂ ਨੇ ਵੀ ਆਪਣੀਆਂ ਪਲੇਟਾਂ ਉੱਚੀਆਂ ਨੀਵੀਆਂ ਤਾਂ ਨਹੀਂ ਪਈਆਂ ਜਾਂ ਵੱਧ ਘੱਟ ਕੱਪੜੇ 'ਚ, ਤਾਂ ਉਹ ਵੀ ਆਪਾਂ ਦੇਖੋ ਜੀ ਚੈੱਕ ਕਰ ਸਕਦੇ ਹਾਂ। ਉਹ ਆਪਾਂ ਤੁਹਾਨੂੰ ਪਲੇਟਸ ਪਾਉਣ ਤੋਂ ਬਾਅਦ ਦੱਸਾਂਗੇ। ਹੁਣ ਜੀ ਆਪਣਾ ਬੈਕ ਵਾਲਾ ਪੱਲਾ ਗਾ, ਇਹ ਜਿਹੜੀ ਪਿਛਲੀ ਪਲੇਟ ਹੁੰਦੀ ਆ ਨਾ, ਇਹ ਆਪਾਂ ਨੂੰ ਫਰੰਟ ਵਾਲੀ ਪਲੇਟ ਨਾਲੋਂ 1 ਇੰਚ ਜਾਂ 1.5 ਇੰਚ ਲੰਬੀ ਪਾਉਣੀ ਚਾਹੀਦੀ ਆ। 1 ਜਾਂ 1.5 ਇੰਚ ਲੰਬੀ ਪਲੇਟ ਪਾਉਣ ਦੇ ਨਾਲ ਨਾ ਆਪਣੀ ਪਿੱਛੇ ਹਿੱਪ ਤੇ ਕਮਰ ਕੋਲੇ ਨਾ ਕਈ ਵਾਰੀ ਇੱਦਾਂ ਝੋਲ ਪੈਣ ਲੱਗ ਜਾਂਦਾ, ਜਿੱਦਾਂ ਆਪਣੀ ਕੁੜਤੀ ਦੀ ਫਿਟਿੰਗ ਸਹੀ ਨਹੀਂ ਆਈ ਹੁੰਦੀ। ਉਹਦੇ ਲਈ ਆਪਾਂ ਕੀ ਕਰਨਾ ਗਾ, ਆਪਾਂ ਜਿਹੜੀ ਪਲੇਟ ਆ ਗਈ ਉਹ 1-1.5 ਇੰਚ ਲੰਬੀ ਪਾਉਣੀ ਆ। ਫਰੰਟ ਵਾਲੀਆਂ ਆਪਾਂ 7 ਇੰਚ ਲੈਂਥ ਰੱਖਣੀ ਆ, ਬੈਕ ਵਾਲੀਆਂ ਦੀ ਆਪਾਂ 8 ਇੰਚ ਜਾਂ 8.5 ਇੰਚ। ਆ ਦੇਖੋ ਜੀ, ਇਹ ਇਸ ਤਰ੍ਹਾਂ ਕੱਪੜੇ ਨੂੰ ਫੜ ਕੇ ਆ ਲਓ ਜੀ, ਇਸ ਤਰ੍ਹਾਂ ਫੜ ਲਿਆ ਆਪਾਂ ਕੱਪੜਾ। ਇਹਦੇ ਪਿਛਲੀਆਂ ਪਲੇਟਾਂ ਦੇ ਉੱਪਰ ਵੀ ਆਪਾਂ ਇਸ ਤਰ੍ਹਾਂ ਜੀ ਕੱਪੜੇ ਨੂੰ ਇਹ ਇਸ ਤਰ੍ਹਾਂ ਜਿਹੜੀ ਕਟਿੰਗ ਕੀਤੀ ਹੈ ਇਹਨੂੰ ਫੋਲਡ ਕਰਕੇ ਆਪਾਂ ਕੱਪੜਾ ਰੱਖ ਕੇ ਇਹਦੇ ਉੱਪਰ ਜੀ ਹੁਣ ਆਪਾਂ ਸਿਲਾਈ ਲਾਉਣੀ ਸ਼ੁਰੂ ਕਰਾਂਗੇ। ਆ ਦੇਖੋ, ਹਲਕੀ ਜਿਹੀ ਸਿਲਾਈ ਆਪਣੀ ਮੈਂ ਡਬਲ ਕਰਦੀ ਹੁੰਦੀ ਆ, ਮੈਨੂੰ ਇੱਦਾਂ ਹੁੰਦਾ ਕਿਤੇ ਸਿਲਾਈ ਉੱਧੜ ਨਾ ਜਾਵੇ। ਆ ਲਓ ਜੀ, ਇੱਥੋਂ ਆਪਾਂ ਇਹ ਹੁਣ ਜੀ ਆਪਾਂ ਸਿਲਾਈ ਬੈਕ ਲਿਆ ਕੇ ਜਿਹੜੀ ਡੂੰਘਾਈ ਹੈਗੀ ਉਹ ਆਪਾਂ ਦੇਖੋ ਜੀ ਦੇਣੀ ਆ ਪਲੇਟ ਦੇ ਸੈਂਟਰ 'ਚ। ਆਪਾਂ ਨੂੰ ਜਿਹੜੀ ਬਿਨਾਂ ਲਾਈਨਿੰਗ ਵਾਲੀ ਕੁੜਤੀ ਹੁੰਦੀ ਆ, ਹਮੇਸ਼ਾ ਉਹਦੇ ਨੀਚੇ ਕੱਪੜਾ ਰੱਖ ਕੇ ਹੀ ਪਲੇਟਾਂ ਪਾਉਣੀਆਂ ਚਾਹੀਦੀਆਂ ਨੇ। ਆ ਦੇਖੋ, ਸੈਂਟਰ 'ਚ ਆਪਾਂ ਡੂੰਘਾਈ ਦੇਵਾਂਗੇ। ਡੂੰਘਾਈ ਆਪਾਂ 1 ਇੰਚ ਜਾਂ ਅੱਧਾ ਇੰਚ ਦੀ ਦੇ ਸਕਦੇ ਆਂਗੇ, ਅੱਧਾ ਇੰਚ ਤੋਂ ਘੱਟ ਨਹੀਂ ਦੇਣੀ, 1 ਇੰਚ ਤੋਂ ਵੱਧ ਨਹੀਂ ਦੇਣੀ ਹੈਗੀ। ਆ ਲਓ ਜੀ, ਇਹ ਇਸ ਤਰ੍ਹਾਂ ਆਪਣੀਆਂ ਪਲੇਟਾਂ ਪੈ ਜਾਣਗੀਆਂ। ਇਸ ਤਰ੍ਹਾਂ ਪਲੇਟਸ ਪਾਉਣ ਦੇ ਨਾਲ ਆਪਣੀ ਫਿਟਿੰਗ ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਹੈ। ਜਿਹੜੀ ਲਾਈਨਿੰਗ ਵਾਲੀ ਕੁੜਤੀ ਹੁੰਦੀ ਆ, ਉਹਦੇ ਨੀਚੇ ਆਪਾਂ ਨੂੰ ਕੱਪੜਾ ਕੱਟ ਕੇ ਰੱਖਣ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਉਹਦੇ ਨੀਚੇ ਲਾਈਨਿੰਗ ਅਟੈਚ ਹੋ ਜਾਂਦੀ ਹੈਗੀ। ਲਓ ਜੀ, ਇੱਕ ਪਲੇਟ ਪੈ ਗਈ। ਇਸ ਤਰ੍ਹਾਂ ਆਪਾਂ ਸੈਂਟਰ 'ਚ ਦਿੱਤੀ ਹੈ ਡੂੰਘਾਈ। ਐਕਸਟਰਾ ਧਾਗੇ ਦੀ ਕਰ ਦੇਣੀ ਹੈਗੀ ਆਪਾਂ ਕਟਿੰਗ। ਆ ਲਓ ਜੀ, ਦੋਵੇਂ ਆਪਣੀਆਂ ਪਲੇਟਾਂ ਪੈ ਗਈਆਂ। ਹੁਣ ਆਪਾਂ ਚੈੱਕ ਕਿਵੇਂ ਕਰਨਾ ਵੀ ਆਪਣੀਆਂ ਪਲੇਟਸ ਸਹੀ ਪਈਆਂ ਨੇ, ਕੋਈ ਉੱਚੀ ਨੀਵੀਂ ਜਾਂ ਵੀ ਵਾਧ ਘੱਟ ਤਾਂ ਨਹੀਂ, ਵੀ ਪਲੇਟ ਬਣਨ ਤੋਂ ਬਾਅਦ ਇਹ ਇੱਦਾਂ ਲੱਗੇ ਵੀ ਇੱਕ ਜ਼ਿਆਦਾ ਆਪਣੀ ਮਤਲਬ ਕਿ ਸਾਈਡ ਸਿਲਾਈ ਦੇ ਨੇੜੇ ਆ, ਇੱਕ ਦੂਰ ਆ ਗਈ। ਆ ਦੇਖੋ, ਇਸ ਤਰ੍ਹਾਂ ਪੈ ਗਈਆਂ ਪਲੇਟਾਂ। ਆਪਾਂ ਕਮੀਜ਼ ਨੂੰ ਇਹ ਇੱਦਾਂ ਸਿੱਧਾ ਕਰਕੇ, ਆ ਲਓ ਜੀ, ਆਪਾਂ ਨਾ ਕਮੀਜ਼ ਨੂੰ ਦੋਵੇਂ ਪਾਸਿਓਂ ਫੜ ਲੈਣਾ ਗਾ। ਇਹ ਦੋਵੇਂ ਪਾਸਿਓਂ ਫੜ ਕੇ ਇਹ ਇਸ ਤਰ੍ਹਾਂ ਕਮੀਜ਼ ਨੂੰ ਆਪਾਂ ਦੇਖੋ ਇੱਦਾਂ ਕਰ ਲੈਣਾ। ਇੱਦਾਂ ਕਰਕੇ ਕੱਪੜੇ ਨੂੰ ਆਪਾਂ ਇੱਦਾਂ ਫੋਲਡ ਕਰਕੇ ਦੇਖਣਾ ਗਾ ਵੀ ਜਿਹੜੀਆਂ ਆਪਾਂ ਪਲੋਈਆਂ ਪਾਈਆਂ ਨੇ, ਦੇਖੋ ਇੱਧਰੋਂ ਬਰਾਬਰ ਆ ਕੱਪੜਾ, ਇੱਧਰੋਂ ਬਰਾਬਰ ਤੋਂ ਬਾਅਦ ਇਹ ਆ ਦੇਖੋ, ਜੀ, ਆਪਣੀਆਂ ਦੋਵੇਂ ਪਲੇਟਸ ਬਰਾਬਰ ਨੇ। ਇਸ ਤਰ੍ਹਾਂ ਦੋਵੇਂ ਪਲੋਈਆਂ ਬਰਾਬਰ ਨੇ। ਇਸ ਤਰ੍ਹਾਂ ਪਲੋਈਆਂ ਪਾਉਣ ਦੇ ਨਾਲ ਬਹੁਤ ਸੋਹਣੀ ਫਿਟਿੰਗ ਬਣ ਕੇ ਤਿਆਰ ਹੁੰਦੀ ਹੈ। ਜੇ ਤੁਹਾਨੂੰ ਆਪਣਾ ਪਲੋਈਆਂ ਪਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।